ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੈਤੋ ਦੇ ਮੋਰਚੇ ਤੇ ਨਨਕਾਣਾ ਸਾਹਿਬ ਦੇ ਸਾਕੇ ਨੂੰ ਸਮਰਪਿਤ ਜਿੱਥੇ ਇਤਿਹਾਸ ਨੂੰ ਯਾਦ ਕਰ ਰਹੇ ਹਾਂ, ਉੱਥੇ ਨਾਲ ਹੀ ਵਰਤਮਾਨ ਸਮੇਂ ਸਾਡੇ ਜੋ ਸਰੋਕਾਰ ਨੇ, ਪੰਥ ਦੇ ਸਰੋਕਾਰ ਨੇ, ਉਹਨਾਂ ਦੇ ਉੱਤੇ ਵਿਚਾਰ ਚਰਚਾ ਕਰਨ ਦੇ ਲਈ ਜੁੜ ਬੈਠੇ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਗਿਆਨੀ ਕੇਵਲ ਸਿੰਘ ਜੀ ਨੇ ਜਿਵੇਂ ਉਦਘਾਟਨੀ ਸ਼ਬਦਾਂ ਦੇ ਵਿੱਚ ਜੋ ਅੱਜ ਦਾ ਵਿਸ਼ਾ ਸੀਗਾ ਕਿ ਸੇਧਿਤ ਕਿਸ ਪਾਸੇ ਨੂੰ ਹੋਣਾ, ਉਪਰੰਤ ਸਰਦਾਰ ਜਸਵਿੰਦਰ ਸਿੰਘ ਜੀ ਐਡਵੋਕੇਟ ਨੇ ਸਾਡੇ ਸਾਹਮਣੇ ਕੁਝ ਹੀ ਵਕਤ ਸ਼ਬਦਾਂ ਦੇ ਵਿੱਚ ਸਾਨੂੰ ਇੱਕ ਦਾਇਰੇ ਵਿੱਚ ਬੰਨ੍ਹ ਕੇ ਕਿ ਸਾਡਾ ਪੁਰਾਤਨ ਕੀ ਸੀ, ਵਰਤਮਾਨ ਕੀ ਆ, ਭਵਿੱਖ ਕੀ ਹੋਣਾ ਚਾਹੀਦਾ, ਇਹਦੇ ਉੱਤੇ ਵਿਚਾਰਾਂ ਦੇ ਲਈ ਸਾਨੂੰ ਜਿਹੜਾ ਸੇਧਿਤ ਕੀਤਾ ਸੀ ਵੀ ਇਹਦੇ ਆਲੇ ਦੁਆਲੇ ਹੀ ਵਿਚਾਰ ਵਟਾਂਦਰੇ ਕਰਨੇ ਆ। ਸਿੱਧੂ ਸਾਹਿਬ ਨੇ ਬੜੇ ਹੀ ਸੰਖੇਪ ਔਰ ਭਾਵਪੂਰਤ ਸ਼ਬਦਾਂ ਦੇ ਵਿੱਚ ਜੈਤੋ ਦੇ ਮੋਰਚੇ ਬਾਰੇ, ਸਾਕੇ ਬਾਰੇ, ਮੈਂ ਰਿਪੀਟ ਨਹੀਂ ਕਰਾਂਗਾ, ਕਿਵੇਂ ਉਹਨੂੰ ਸਮੋ ਕੇ, ਛੋਟ ਥੋੜ੍ਹੇ ਸ਼ਬਦਾਂ ਸਮੋ ਕੇ ਅਤੇ ਜੋ ਸਟੇਟ ਦੀ ਪਾਲਿਸੀ ਆ, ਹਰ ਸਮੇਂ ਸਟੇਟ ਦੀ ਪਾਲਿਸੀ ਸਦਾ ਇੱਕ ਰਹਿੰਦੀ ਆ, ਉਹ ਭਾਵੇਂ ਔਰੰਗਜ਼ੇਬ ਦੀ ਪਾਲਿਸੀ ਹੋਵੇ, ਮੁਗਲ ਸਰਕਾਰ ਦੀ ਪਾਲਿਸੀ ਹੋਵੇ, ਅੰਗਰੇਜ਼ ਦੀ ਪਾਲਿਸੀ ਹੋਵੇ, ਹਿੰਦੁਸਤਾਨ ਦੀ ਸਟੇਟ ਦੀ ਪਾਲਿਸੀ ਹੋਵੇ, punjab ਸਟੇਟ ਦੀ ਪਾਲਿਸੀ ਹੋਵੇ, ਰਾਜ ਸਥਾਪਤੀ ਦੇ ਲਈ ਇਹ ਪਾਲਿਸੀਆਂ ਹਮੇਸ਼ਾ ਹੀ ਸਦਾ ਜਿਹੜੇ ਇਹ ਚੱਲਦੀਆਂ ਰਹੀਆਂ ਨੇ, ਇਹ ਚੱਲਦੀਆਂ ਰਹਿਣੀਆਂ ਨੇ।
ਇਹ ਪਾਲਿਸੀ ਦਾ ਮੁਕਾਬਲਾ ਕਿਵੇਂ ਕਰਨਾ, ਸਟੇਟ ਦੀ ਪਾਲਿਸੀ ਦਾ, ਡਾਕਟਰ ਪਿਆਰੇ ਲਾਲ ਗਰਗ ਜੀ ਨੇ। ਮੇਰੇ ਚਾਚੇ ਕੋਈ ਹੋਰ ਵਧੇਰੇ ਵਿਸਥਾਰ ਦੀ ਲੋੜ ਨਹੀਂ ਆ ਕਿ ਜਿਸ ਢੰਗ ਨਾਲ ਗੁਰਬਾਣੀ ਕਿਰਤ ਆਸਰਾ ਲੈ ਕੇ ਪਹਿਲਾਂ ਸਿਰਫ ਆਪਣੇ ਅੰਤਰ ਆਤਮੇ ਝਾਤੀ ਮਾਰ ਕੇ ਆਪਣੇ ਆਪ ਨੂੰ ਤਿਆਰ ਕਰਕੇ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਦਰਭ ਦੇ ਵਿੱਚ, ਉਹਨਾਂ ਦੀ ਓਟ ਆਸਰੇ ਵਿੱਚ, ਉਹਨਾਂ ਦੀ ਅਗਵਾਈ 'ਚ ਸੰਗਤ ਤੇ ਪੰਗਤ ਔਰ ਜ਼ੁਲਮ ਦਾ ਜ਼ਬਰ ਦਾ ਟਾਕਰਾ ਕਿਸ ਢੰਗ ਨਾਲ ਕਰਨਾ, ਉਹ ਬੜੇ ਬਖੂਬੀ ਗਰਗ ਜੀ ਨੇ ਸਾਡੇ ਸਾਹਮਣੇ ਰੱਖੇ ਨੇ। ਪੰਥਕ ਸਰੋਕਾਰਾਂ ਦੀ ਜਦੋਂ ਤੱਕ ਗੱਲ ਕੀਤੀ ਜਾਂਦੀ ਆ ਤੇ ਜਿਵੇਂ ਗੱਲ ਚੱਲੀ ਵੀ ਗੱਲ ਕਿ ਮੋਰਚਾ ਸ਼ੁਰੂ ਕਿਤੇ ਹੁੰਦਾ, ਸਮਾਪਤੀ ਕਿਤੇ ਹੁੰਦੀ ਆ। ਪਿਛਲੇ ਸਮੇਂ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਲੈ ਕੇ, ਪੰਥਕ ਹਾਲਾਤਾਂ ਨੂੰ ਲੈ ਕੇ Singh Sabha ਲਹਿਰ ਦੇ ਵੇਲੇ ਵੀ ਚਰਚਾ ਚੱਲਦੀ ਰਹੀ, ਪਰ ਜਿਨ੍ਹਾਂ ਵੀਰਾਂ ਦੇ ਅੰਦਰ ਜੋ ਮੈਂ ਕਹਿਦਾ ਭਾਵੇਂ ਕਿ ਪੰਥਕ ਤਾਲਮੇਲ ਜਥੇਬੰਦਕ ਜੋ ਦਲ ਹੈ, ਉਹਦੇ ਅੰਦਰ ਜਿਹੜੀਆਂ ਸਾਡੇ ਵੱਖ-ਵੱਖ ਜਥੇਬੰਦੀਆਂ ਜੁੜ ਕੇ ਸਿਰ ਤੋੜ ਯਤਨ ਕਰ ਰਹੀਆਂ ਨੇ ਪੰਥਕ ਸਰੋਕਾਰਾਂ ਨੂੰ ਲੈ ਕੇ, ਰਹਿਤ ਮਰਯਾਦਾ ਨੂੰ ਲੈ ਕੇ, ਹੋਰ ਮੁੱਦਿਆਂ ਨੂੰ ਲੈ ਕੇ, ਪਰ ਇਹ ਸਿਰਫ ਮੈਂ ਮਾਫੀ ਸਹਿਤ ਹੀ ਕਹਿ ਸਕਦਾ ਕਿ ਕੇਵਲ ਜਿਸ ਤਰ੍ਹਾਂ ਅੱਜ ਅਸੀਂ ਇੱਥੇ ਜਲੰਧਰ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਦੀ ਵਿਚਾਰ ਚਰਚਾ ਜੈਤੋ ਦੇ ਮੋਰਚੇ ਦਾ ਉਹਨੂੰ ਉਸੇ ਦੇ ਸੰਬੰਧ ਵਿੱਚ ਯਾਦ ਕਰਦੇ ਹਾਂ, ਫਿਰ ਉਹੀ ਉਹਨੂੰ ਛੇੜ ਲਿਆ, ਪਰ ਇਸ ਤੋਂ ਬਾਅਦ ਫਿਰ ਅਸੀਂ ਸਾਇਲੈਂਟਲੀ ਬੈਠ ਜਾਣਾ, ਇਹ ਚਿੰਤਾ ਦਾ ਵਿਸ਼ਾ ਮੇਰਾ ਜ਼ਰੂਰ ਹੈ। ਜੋ ਪੰਥਕ ਤਾਲਮੇਲ ਜਥੇਬੰਦੀਆਂ ਜਿਹੜੀਆਂ ਸਾਰੇ ਸੁਹਿਰਦ ਸੱਜਣ ਨੇ, ਕਿਸੇ ਤੇ ਕੋਈ ਮੈਂ ਇਹ ਨਹੀਂ ਕਹਿ ਸਕਦਾ ਵੀ ਇਹ ਮਾੜਾ ਹੈ ਚੰਗਾ ਹੈ, ਸਾਰੇ ਸੁਹਿਰਦ ਨੇ, ਪਰ ਪਤਾ ਨਹੀਂ ਆਪਾਂ ਕਿਉਂ ਫਿਰ ਬੈਠ ਜਾਂਦੇ, ਅੱਗੋਂ ਉਹਨੂੰ ਚੱਲ ਨਹੀਂ ਰਹੇ, ਲੈ ਕੇ ਚੱਲ ਨਹੀਂ ਰਹੇ। ਕਿੱਥੇ ਸਾਡੇ ਆਪਸੀ ਕਿਉਂ ਇਹ ਤਾਲਮੇਲ ਦੀ ਘਾਟ ਹੈ?
ਪੰਥਕ ਸਰੋਕਾਰਾਂ ਦੇ ਵਿੱਚ ਹੀ ਗੱਲ ਚੱਲੀ ਕਿ ਸਿੱਖਾਂ ਦੀ ਗਿਣਤੀ ਬਾਰੇ ਗੱਲ ਚੱਲੀ। ਸਿੱਧੂ ਸਾਹਿਬ ਨੇ ਦੱਸਿਆ ਕਿ ਕਿਵੇਂ ਉਸ ਵਕਤ ਸਿੱਖਾਂ ਦੀ ਗਿਣਤੀ ਘਟੀ, ਤੇ ਸੱਚ ਇਹ ਜੇ ਕਿ ਜਦੋਂ ਇਲੈਕਸ਼ਨਾਂ ਦਾ ਖਤਮਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਦਾ ਸਮਾਪਤੀ ਡੇਟ ਹੋ ਗਈ ਨਾ, ਤੇ ਜੇ ਕਿਤੇ ਸਿੱਖਾਂ ਦੀ ਗਿਣਤੀ ਇਹਨੂੰ ਆਧਾਰ ਕੇ ਬਣਾ ਕੇ ਕਰ ਲਈ ਗਈ ਵੀ ਸਿੱਖ ਕਿੰਨੇ ਕੁ ਸਿੱਖ ਆ ਜਿਹੜੇ ਸਿੱਖ ਵੋਟਰ ਨੇ, ਤੇ ਸ਼ੀਸ਼ਾ ਤੁਹਾਡੇ ਸਾਹਮਣੇ ਆ ਜਾਣਾ। ਉਹ ਤਾਂ ਲੱਖਾਂ ਦੀ ਆ ਨਾ, ਇਹ ਰਹਿ ਜਾਣੇ ਹਜ਼ਾਰਾਂ 'ਚ ਹੀ, ਪੰਜ ਕੁ ਲੱਖ ਤੇ ਮੈਨੂੰ ਮੈਨੂੰ ਨਹੀਂ ਲੱਗਦਾ ਅੱਜ ਦੀ ਡੇਟ ਤੱਕ ਜੋ ਜੋ ਅੱਜ ਦੀ ਡਾਟੇ ਆ, ਹਾਰਡਲੀ ਜੋ ਕਿਸੇ ਵੀ ਜ਼ਿਲ੍ਹੇ 'ਚ ਕਿਸੇ 'ਚ ਦਸ ਹਜ਼ਾਰ, ਕਿਸੇ 'ਚ ਵੀਹ ਹਜ਼ਾਰ, ਪੰਜਾਹ ਹਜ਼ਾਰ, ਕਿਸੇ ਵੀ ਹਲਕੇ ਦੇ ਵਿੱਚ, ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚੋਂ ਮੈਂ ਗੱਲ ਕਰਾਂ ਜਾਂ ਇੱਕ ਸੌ ਸੱਤਰ ਜਿਹੜੀਆਂ ਸਾਡੀਆਂ ਇੱਕ ਸੌ ਤੀਹ ਹਲਕੇ ਆ ਉਹਦੇ 'ਚ ਗੱਲ ਕਰੀਏ, ਤੇ ਕਿਸੇ ਦੇ ਵਿੱਚ ਵੀ ਦਸ ਹਜ਼ਾਰ ਤੋਂ ਔਸਤਨ ਵੋਟ ਵੱਧ ਨਹੀਂ ਜੇ ਬਣੀ। ਇਹ ਗੱਲ ਕਿਤੇ ਇਹ ਸਾਡੀ ਪੰਥਕ ਸਰੋਕਾਰ ਨਾਲ ਜੁੜੀ ਹੋਈ ਬਹੁਤ ਚਿੰਤਾ ਦਾ ਵਿਸ਼ਾ ਜੇ। ਆਪਾਂ ਬੋਲ ਬਾਲ ਕੇ ਚੱਲ ਜਾਣਾ, ਫਿਰ ਮੈਂ ਜਾ ਕੇ ਮੇਰੇ ਵਰਗੇ ਨੇ ਜਾਂ ਕਦੇ ਹੋਰ ਕੋਈ ਸੁਰ ਨੇ ਭੱਜ ਕੇ ਕਰਨਾ, ਯਾਰ ਚਾਰ ਕੁ ਵੋਟਾਂ ਬਣਾ ਲਈ ਹੋਰ ਉੱਥੇ ਜੇ ਘਰ ਦੇ ਆਲੇ ਦੁਆਲੇ ਚਾਰ ਭਰੀਆਂ, ਦੋ ਤਿੰਨ ਆਪਣੀਆਂ ਭਰੀਆਂ, ਦੋ ਤਿੰਨ ਗੁਆਂਢੀਆਂ ਦੇ ਭਰੀਆਂ। ਰੋਜ਼ ਰੌਲਾ ਪਾ ਰਹੇ ਆ YouTube 'ਤੇ ਵੀ, ਗੁਰਦੁਆਰਿਆਂ ਦੇ ਲੈਕਚਰ ਦੇ ਵਿੱਚ ਵੀ, ਕਾਲਜਾਂ ਦੇ ਲੈਕਚਰ 'ਚ ਵੀ, ਪ੍ਰਬੰਧਾਂ ਨੂੰ ਲੈ ਕੇ। ਉਹ ਜੀ ਮਹੰਤਾਂ ਦਾ ਪ੍ਰਬੰਧ ਸੀਗਾ ਜੀ, ਪੰਥ ਨੇ ਆਪਣੇ ਹੱਥਾਂ 'ਚ ਲੈ ਲਿਆ ਜੀ, ਹੁਣ ਵਾਲੇ ਮਹੰਤ ਜਿਹੜੇ ਆ ਜੀ ਇਹ ਬਹੁਤ ਮਾੜੇ ਨੇ ਜੀ। ਤੇ ਜਿਹੜੇ ਨਵੇਂ ਮਹੰਤ ਥਾਪਣੇ ਨੇ, ਜਿਹੜੇ ਨਵੇਂ ਸਿੱਖ ਥਾਪਣੇ, ਉਹ ਵੀ ਦਿਖਾ ਦਈਏ ਵੀ ਆ ਸਾਡੇ ਆ ਕੋਲੇ ਆ। ਇਹ ਪੰਥਕ ਸਰੋਕਾਰਾਂ ਨਾਲ ਜੁੜਿਆ ਹੋਇਆ ਮਸਲਾ ਜੀ ਕਿ ਸਾਡੇ ਕੋਲ ਕੋਈ ਅਸੀਂ ਚਾਰ ਦਸ ਬੰਦੇ, ਵੀਹ ਬੰਦੇ, ਪੰਜਾਹ ਬੰਦੇ ਸਾਹਮਣੇ ਤੇ ਲਿਆਈਏ ਵੀ ਆ ਜੇ ਇਹਨਾਂ ਦੇ ਕੋਲੇ ਜਿਹੜੇ ਪੁਰਾਣੇ ਮਹੰਤਾਂ ਤੋਂ ਬਾਅਦ ਜਿਹੜੇ ਨਵੇਂ ਆਏ ਸਿੱਖਾਂ ਦੇ ਵਿੱਚੋਂ ਜੇ ਮਹੰਤਗਿਰੀ ਆ ਗਈ ਆ, ਤੇ ਇਹ ਇਹਨੂੰ ਇਹਦਾ ਬਦਲ ਸਾਡੇ ਕੋਲੇ ਆ ਵਾ, ਇਹ ਸਾਡੇ ਕੋਲ ਵੀਹ ਬੰਦੇ ਆ। ਮੈਂ ਅੱਜ ਦੇ ਡੇਟ ਦੇ ਵਿੱਚ ਵੀ ਕਹਿ ਦਈਏ ਵੀ ਬੰਦੇ ਅਸੀਂ ਖੜੇ ਨਹੀਂ ਕਰ ਸਕਦੇ, ਹੋਰ ਸਾਡੇ ਇਸ ਵੇਲੇ ਅਸੀਂ ਦੱਸ ਨਹੀਂ ਸਕਦੇ ਵੀ ਇਹਨਾਂ 'ਤੇ ਵਿਸ਼ਵਾਸ ਕੀਤਾ ਜਾ ਸਕਦਾ। ਇਹ ਵਿਸ਼ਵਾਸ ਦੀ ਘਾਟ ਜਿਹੜੀ ਆ, ਪੰਥਕ ਚਿੰਤਾ ਵੀ ਆ, ਪੰਥਕ ਹਿੱਤ ਪਿਆਰੇ ਵੀ ਆ।
ਬੋਲ ਬਾਲ ਕੇ ਜ਼ਾਹਿਰ ਵੀ ਕਰ ਲੈਂਦੇ ਹਾਂ, ਪਰ ਵਿਸ਼ਵਾਸ ਨਹੀਂ ਹੋ ਰਿਹਾ, ਵਿਸ਼ਵਾਸ ਨਹੀਂ ਕੀਤਾ ਜਾ ਰਿਹਾ। ਕੌਣ ਅਗਵਾਈ ਕਰੇਗਾ? ਗੱਲ ਫਿਰ ਉਹੀ ਹੋਣੀ ਆ, ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ। ਤੁਸੀਂ ਵੱਖ-ਵੱਖ ਧਿਰਾਂ ਦੀ ਲੈ ਲਈਏ, ਪੰਥਕ ਸਰੋਕਾਰਾਂ ਨਾਲ ਜੁੜੀ ਹੋਈ ਆ, ਗੁਰਦੁਆਰਾ ਪ੍ਰਬੰਧ ਨੂੰ ਲੈ ਲਈਏ, ਸਥਾਪਿਤ ਧਿਰ ਨੂੰ ਕੋਈ, ਸਥਾਪਿਤ ਧਿਰ ਤੇ ਕੋਈ ਵੀ ਨਹੀਂ ਛੱਡਣਾ ਚਾਹੂਗੀ, ਕੋਈ ਵੀ ਨਹੀਂ ਚਾਹੇ, ਭਾਵੇਂ ਇਹ ਗੁਰਦੁਆਰਾ, ਭਾਵੇਂ ਅੰਮ੍ਰਿਤਸਰ ਦਾ ਗੁਰਦੁਆਰਾ, ਕੋਈ ਵੀ ਲੋਕਲ ਦੇ ਵਿੱਚ ਵੀ ਵੇਖ ਲਈਏ, ਕਿਉਂਕਿ ਅਸੀਂ ਜਦੋਂ ਸੇਵਾ ਭਾਵਨਾ ਨਾਲ ਆਉਂਦੇ ਹੀ ਨਹੀਂ, ਸੇਵਾ ਭਾਵਨਾ ਸਾਡੇ 'ਚ ਆਉਂਦੀ ਹੀ ਨਹੀਂ, ਆਉਣੀ ਨਹੀਂ, ਤੇ ਫਿਰ ਇਵੇਂ ਦੇ ਸੈਮੀਨਾਰਾਂ 'ਚ ਅਸੀਂ ਜਦੋਂ ਆਪਣੀਆਂ ਜੋ ਬੋਲਣ ਦਾ, ਜੋ ਸੋਚਣ ਦਾ ਝੱਸ ਜਿਹਾ ਪੂਰਾ ਕਰਕੇ, ਮਾਫੀ ਸਹਿਤ ਸ਼ਬਦ ਮੈਂ ਵਰਤ ਰਿਹਾ, ਚਲੇ ਚੁਲ ਜਾਂਦੇ ਹਾਂ। ਮੇਰੀ ਬੇਨਤੀ ਹੈ ਸਨਿਮਰ ਕਿ ਸਾਰੇ ਜਿਹੜੇ ਸੁਹਿਰਦ ਸੱਜਣ, ਜਿਨ੍ਹਾਂ ਦੇ ਦਿਲਾਂ ਦੇ ਵਿੱਚ ਪੰਥ ਦਾ ਵੀ ਦਰਦ ਹੈ, ਕੌਮ ਦਾ ਵੀ ਦਰਦ ਹੈ, punjab ਦਾ ਵੀ ਦਰਦ ਹੈ, ਉਹ ਜ਼ਰੂਰ ਥੋੜ੍ਹਾ ਥੋੜ੍ਹਾ ਸਮਾਂ ਅਸੀਂ ਜਿੱਥੇ ਗੁਰਬਾਣੀ ਨੂੰ ਸਮਝਣ ਸਮਝਾਉਣ ਦੇ ਲਈ ਕਿਰਤ ਦੇ ਸੰਕਲਪ ਨੂੰ ਆਪਣੇ ਅੰਦਰ ਸਹੀ ਝਾਤੀ ਮਾਰ ਮਾਰ ਕੇ ਕਿ ਵਾਕਿਆ ਸਹੀ ਕਿਰਤ ਕਰ ਰਹੇ ਹਾਂ, ਭਾਵੇਂ ਉਹ ਜੀਵਨ ਨਿਰਵਾਹ ਦੀ ਕਿਰਤ ਹੈ, ਭਾਵੇਂ ਉਹ ਆਤਮਾ ਦੇ ਨਿਰਵਾਹ ਦੀ ਕਿਰਤ ਹੈ। ਸੋ ਜਿੰਨਾ ਚਿਰ ਦੋਵਾਂ ਦਾ ਸੁਮੇਲ ਨਹੀਂ ਹੋਵੇਗਾ, ਦੋਹਾਂ ਕਿਰਤਾਂ ਬਾਰੇ, ਆਤਮਾ ਦੇ ਲਈ ਜਿਹੜਾ ਨਿਰਵਾਹ ਦੀ ਕਿਰਤ ਹੈ, ਉਹਦੇ 'ਚ ਬਾਣੀ ਦਾ ਕੀ ਪ੍ਰਭਾਵ ਹੈ, ਬਾਣੀ ਕਿਵੇਂ ਪੜ੍ਹਨੀ ਆ, ਬਾਣੀ ਕਿਵੇਂ ਸੁਣਨੀ ਆ। ਜਿਵੇਂ ਕਿ ਗਰਗ ਜੀ ਨੇ ਦੱਸਿਆ ਕਿ ਇਹ ਸਾਡਾ ਸੁਮੇਲ ਅਸੀਂ ਵਿਸ਼ਵਾਸ ਨਹੀਂ ਕਰ ਰਹੇ, ਗੁਰਬਾਣੀ ਤੋਂ ਸੇਧ ਨਹੀਂ ਲੈ ਪਾ ਰਹੇ। ਇੱਥੇ ਸਾਨੂੰ ਜ਼ਰੂਰ ਸੋਚਣ ਵਿਚਾਰਨ ਦੀ ਲੋੜ ਹੈ ਤੇ ਜੋ ਸੰਦੇਸ਼ ਬਾਣੀ ਦੇ ਰਾਹੀਂ ਸਿੱਖ ਨੂੰ ਮਿਲਿਆ, ਉਹਨੂੰ ਉਭਾਰਨ ਦੇ ਲਈ ਸਾਨੂੰ ਜ਼ਰੂਰ ਉਚੇਚੇ ਯਤਨ ਕਰਨੇ ਚਾਹੀਦੇ ਆ। ਚਲੋ ਕੁਝ ਨਾ ਸਹੀ, ਫਿਰ ਵੀ ਸਮੇਂ-ਸਮੇਂ ਇਹੋ ਜਿਹੇ ਯਤਨ ਜਿਹੜੇ ਆ ਉਹ ਹਮੇਸ਼ਾ ਹੀ ਹੁੰਦੇ ਰਹਿਣੇ ਚਾਹੀਦੇ ਆ, ਤਾਂ ਕਿ ਕਿਤੇ ਨਾ ਕਿਤੇ, ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਕੋਈ ਕਿਸੇ ਇੱਕ ਸਰੀਰ ਵਿੱਚ, ਕੋਈ ਕਿਸੇ ਇੱਕ ਦੇ ਮਨ ਵਿੱਚ, ਦਿਲ ਵਿੱਚ ਪੰਥ ਪ੍ਰਤੀ ਜਾਗਰਤੀ ਆ ਜੇ ਸਾਡੇ ਮਨ ਅੰਦਰ, ਸਾਡੇ ਪਰਿਵਾਰਾਂ ਅੰਦਰ, ਤੇ ਅਜਿਹੇ ਜੋ ਅੱਜ ਵਰਗੇ ਸਮਾਗਮ ਨੇ, ਜੇ ਸ਼ਾਇਦ ਸਾਡੇ ਇੱਕ ਅੱਧੇ ਜੀਵਨ ਦੇ ਵਿੱਚ ਵੀ ਕੋਈ ਥੋੜ੍ਹੀ ਜਿਹੀ ਤਬਦੀਲੀ ਆ ਗਈ ਤਾਂ ਉਹ ਸਫਲ ਜਿਹੜੇ ਆ ਉਹ ਮੰਨੇ ਜਾਣਗੇ। ਇਹ ਵੀ ਇਹ ਵੀ ਕੋਈ ਨਾ ਕੋਈ ਕਿਸੇ ਨਾ ਕਿਸੇ ਜੀਅ ਦੇ ਵਿੱਚ ਜ਼ਰੂਰ ਇੱਕ ਅੱਧਾ ਇਸ ਸਮਾਗਮ ਇੱਕ ਅੱਧੀ ਤਬਦੀਲੀ ਲੈ ਹੀ ਆਉਂਦਾ, ਇਹ ਮੈਨੂੰ ਪਤਾ, ਮੇਰਾ ਵਿਸ਼ਵਾਸ ਵੀ ਆ। ਸੋ ਇਹੋ ਜਿਹੇ ਹੰਬਲੇ ਚੁੱਪ ਕਰਕੇ ਬੈਠਣ, ਨਿਰਾਸ਼ ਹੋਣ ਦੀ ਵੀ ਲੋੜ ਨਹੀਂ, ਨਿਰਾਸ਼ ਵੀ ਨਹੀਂ ਹੋਣਾ। ਜਿਵੇਂ ਕਿ ਮੈਂ ਸ਼ੁਰੂ 'ਚ ਕੀਤਾ ਵੀ ਹੋ ਨਹੀਂ ਰਿਹਾ ਕੁਛ, ਚਿੰਤਾ, ਪਰ ਇਸ ਨਿਰਾਸ਼ਤਾ ਵਿੱਚੋਂ ਉੱਠਣ ਦੇ ਲਈ, ਕਿਉਂਕਿ ਸਾਡੇ ਸਾਰੇ ਤੁਹਾਡੇ ਸਾਰੇ ਵੀਰਾਂ ਦੇ ਚਿਹਰਿਆਂ ਦੇ ਉੱਤੇ ਪੰਥ ਨੂੰ ਲੈ ਕੇ ਮਨ ਦੇ ਅੰਦਰ ਬਹੁਤ ਸਾਰੀਆਂ ਸੱਧਰਾਂ ਚਾਅ ਉਮਾਹ ਨੇ, ਉਹਦੇ ਲਈ ਇੱਕੋ ਹੀ ਆ ਕਿ ਸਿਰ ਜੋੜ ਕੇ ਆਪਣੇ ਜਿਹੜੇ ਆ ਪੰਥਕ ਦੇ ਬਾਰੇ, ਪੰਥ ਦੇ ਹਿੱਤ ਬਾਰੇ, ਪੰਥ ਦੇ punjab ਦੇ ਹਿੱਤ ਬਾਰੇ, ਦੇਸ਼ ਦੇ ਹਿੱਤ ਬਾਰੇ, ਸੰਸਾਰ ਬਾਰੇ, ਸਰਬੱਤ ਦੇ ਭਲੇ ਬਾਰੇ ਜਦੋਂ ਅਸੀਂ ਵਿਚਾਰ ਲੈ ਕੇ ਚੱਲਾਂਗੇ ਤੇ ਇਹ ਸਫਲ ਛੋਟੇ ਛੋਟੇ ਜਿਹੜੇ ਸਮਾਗਮ ਆ, ਇਹ ਉਹਦੀ ਸਫਲਤਾ ਦੇ ਲਈ ਇੱਕ ਪੌੜੀ ਦਾ ਡੰਡੇ ਦਾ ਰੂਪ ਉਹ ਜ਼ਰੂਰ ਕੰਮ ਕਰਨਗੇ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।